ਤੁਸੀਂ ਦੇਖ ਰਹੇ ਹੋ on air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿੱਥੇ ਕਿ ਹਮ*ਲਾਵ.ਰਾਂ ਦੇ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਦਿਨ ਦਿਹਾੜੇ ਤਾਬੜਤੋੜ ਗੋਲੀਆਂ ਨੇ ਜਿਹੜੀਆਂ ਉਹਨਾਂ ਨੇ ਚਲਾ ਦਿੱਤੀਆਂ ਨੇ। ਜੀ ਹਾਂ, ਤਾਂ ਦੱਸ ਦੇ ਕਿ ਬਦਮਾਸ਼ ਨੇ ਜਿਹੜੇ ਇਹ ਐਕਟਿਵਾ ਦੇ ਉੱਪਰ ਦੋ ਹਮ*ਲਾਵਰ ਨੇ ਜਿਹੜੇ ਉਹ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਇੱਕ ਬਾਈਕ ਸਵਾਰ ਵਿਅਕਤੀ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਉਸ ਵਕਤ ਉਸ ਵਿਅਕਤੀ ਦੇ ਜਿਹੜੀ ਗੋਲੀ ਲੱਗ ਜਾਂਦੀ ਹੈ। ਤਾਂ ਦੱਸ ਦਈਏ ਕਿ ਇਸ ਵਕਤ ਇਹ ਜਿਹੜਾ ਵਿਅਕਤੀ ਹੈ ਜਿਹਦੇ ਗੋਲੀ ਲੱਗੀ ਹੈ ਉਹ ਹਸਪਤਾਲ ਦੇ ਵਿੱਚ ਦਾਖਲ ਹੈ, ਜਿਹੜਾ ਉਸ ਨੂੰ ਕਰਾਇਆ ਗਿਆ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਫਾਇਰਿੰਗ ਕਿਹਨਾਂ ਦੇ ਵੱਲੋਂ ਕੀਤੀ ਗਈ ਹੈ ਤੇ ਫਾਇਰਿੰਗ ਕਿਉਂ ਹੈ ਜਿਹੜੇ ਕੀਤੀ ਗਈ ਹੈ। ਲਗਾਤਾਰ ਆਪਾਂ ਦੇਖਦੇ ਹਾਂ ਕਿ ਘਟਨਾਵਾਂ ਨੂੰ ਅੰਜਾਮ ਹੈ ਜਿਹੜਾ ਦਿੱਤਾ ਜਾਂਦਾ ਹੈ। ਪੰਜਾਬ ਦੇ ਵਿੱਚ ਆਏ ਦਿਨ ਕਿਤੇ ਨਾ ਕਿਤੇ ਫਾਇਰਿੰਗ ਹੁੰਦੀ ਹੈ, ਹਮ*ਲਾਵ.ਰਾਂ ਦੇ ਵੱਲੋਂ ਲਗਾਤਾਰ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ, ਉਹ ਕਿਸੇ ਵਕਤ ਕਿਸੇ ਵੀ ਵਿਅਕਤੀ ਦੇ ਉੱਪਰ ਫਾਇਰਿੰਗ ਹੈ ਜਿਹੜੀ ਕਰ ਦਿੰਦੇ ਨੇ। ਤੇ ਉੱਥੇ ਇਸੇ ਤਰ੍ਹਾਂ ਦਾ ਇੱਕ ਮਾਮਲਾ ਹੈ ਜਿਹੜਾ ਫਿਰੋਜ਼ਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਫਿਰੋਜ਼ਪੁਰ ਦੇ ਵਿੱਚ ਫਾਇਰਿੰਗ ਕੀਤੀ ਗਈ ਹੈ, ਤਾਬੜਤੋੜ ਗੋਲੀਆਂ ਨੇ ਜਿਹੜੀਆਂ ਹਮ*ਲਾਵ.ਰਾਂ ਦੇ ਵੱਲੋਂ ਚਲਾਈਆਂ ਗਈਆਂ ਨੇ। ਤਾਂ ਦੱਸਦੇ ਕਿ ਬੀਤੀ ਰਾਤ ਵੀ ਹਮ*ਲਾਵ.ਰਾਂ ਦੇ ਵੱਲੋਂ ਫਿਰੋਜ਼ਪੁਰ ਦੇ ਵਿੱਚ ਇਸ ਪੂਰੀ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਦਿੱਤਾ ਗਿਆ ਸੀ ਤੇ ਉੱਥੇ ਹੀ ਤੜਕਸਾਰ ਫਿਰ ਤੋਂ ਉਹਨਾਂ ਦੇ ਵੱਲੋਂ ਫਾਇਰਿੰਗ ਹੈ ਜਿਹੜੀ ਕਰ ਦਿੱਤੀ ਜਾਂਦੀ ਹੈ। ਜੀ ਹਾਂ, ਤਾਂ ਐਕਟਿਵਾ ਦੇ ਉੱਪਰ ਸਵਾਰ ਦੋ ਜਿਹੜੇ ਹਮ*ਲਾਵਰ ਨੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਇੱਕ ਬਾਈਕ ਸਵਾਰ ਦੇ ਉੱਪਰ ਜਿਹੜਾ ਹਮਲਾ ਕਰ ਦਿੱਤਾ ਜਾਂਦਾ ਹੈ, ਉਹਦੇ ਉਸ ਦੇ ਉੱਪਰ ਫਾਇਰਿੰਗ ਹੈ ਜਿਹੜੀ ਕਰ ਦਿੱਤੀ ਜਾਂਦੀ ਹੈ। ਤੇ ਇਸ ਵਕਤ ਦੱਸ ਦਈਏ ਕਿ ਜਿਸ ਦੇ ਗੋਲੀ ਲੱਗੀ ਹੈ ਉਹ ਹਸਪਤਾਲ ਦੇ ਵਿੱਚ ਦਾਖਲ ਹੈ ਜਿਹੜਾ ਉਸ ਨੂੰ ਕਰਾਇਆ ਗਿਆ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਵੀ ਪੂਰੇ ਮਾਮਲੇ ਦੀ ਜਾਂਚ ਪੜਤਾਲ ਹੈ ਜਿਹੜੀ ਕੀਤੀ ਜਾ ਰਹੀ ਹੈ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਨੇੜਲੇ ਲੋਕਾਂ ਦਾ ਕੀ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਤੇ ਮੈਂ ਨਾ ਮੈਂ ਖੜ੍ਹ ਗਿਆ ਸੀਗਾ ਜੀ।
ਅੱਛਾ ਜੀ।
ਤੇ ਉਹ ਤੋਂ ਬਾਅਦ ਇੱਕ ਨਾ ਉਹਦਾ ਨਾਮ ਕੀ ਲੈਂਦਾ, ਦੂਜੇ ਨੇ ਗੋਲੀ ਚਲਾ ਤੀ। ਮੈਂ ਇੱਕ ਨੇ ਐਕਟਿਵਾ ਫੜੀ ਸੀ, ਦੂਸਰੇ ਨੇ ਗੋਲੀ ਚਲਾਈ।
ਕੋਈ ਪੁਰਾਣੀ ਰੰਜਿਸ਼ ਸੀ ਜੀ?
ਹਾਂਜੀ, ਕੋਈ ਰੰਜਿਸ਼ ਨਹੀਂ ਜੀ।
ਕੋਈ ਪੁਰਾਣੀ?
ਬੰਦੇ ਪਹਿਚਾਣਦੇ ਹੋ ਕੌਣ ਸੀਗੇ?
ਹਾਂਜੀ, ਬੰਦੇ ਪਛਾਣਦੇ।
ਕਾਹਦੇ ਤੇ ਸੀਗਾ ਤੇ ਕਿਵੇਂ ਸੀਗੇ?
ਹਾਂ, ਮੈਂ ਬਾਈਕ 'ਤੇ ਮੋਟਰਸਾਈਕਲ 'ਤੇ ਸੀਗਾ, ਉਹ ਐਕਟਿਵਾ 'ਤੇ ਸੀਗੇ।
ਉਹ ਕਿੰਨੇ ਜਾਣੇ ਸੀ?
ਉਹ ਦੋ ਜਣੇ ਸੀਗੇ। ਨਾਂ ਵੀ ਨਾ ਸੀਗਾ ਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕਪਿਲ।
ਨਹੀਂ, ਜੇ ਤੁਹਾਡੀ ਜਾਣ ਪਛਾਣ ਚ ਸੀਗੇ ਫਿਰ ਕੋਈ ਤਾਂ ਪੁਰਾਣੀ ਕੋਈ ਗੱਲ ਹੋਈ ਹੋਵੇ।
ਨਾ ਨਾ, ਕੋਈ ਪੁਰਾਣੀ ਨਹੀਂ ਹੈ ਜੀ।
ਹੂੰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਮੱਕੂ ਗੇਟ ਤੋਂ।
ਜਦੋਂ ਉਹਨਾਂ ਨੇ ਗੋਲੀ ਚਲਾਈ, ਤੁਹਾਨੂੰ ਕੁਝ ਕਹਿੰਦੇ ਪਏ ਸੀ ਨਾਲ?
ਹਾਂਜੀ, ਪਹਿਲਾਂ ਹੱਥੋਂ ਪਾਈ ਹੋਏ ਆ ਜੀ ਉਹ। ਹਾਂਜੀ, ਪਹਿਲਾਂ ਹੱਥੋਂ ਪਾਈ ਲੜਦੇ ਰਹੇ ਆ ਤੇ ਫਿਰ ਦੂਸਰੇ ਨੇ ਕੱਢ ਕੇ ਵੈਪਨ ਤੇ ਗੋਲੀ ਚਲਾ ਦਿੱਤੀ।
ਕੀ ਕਹਿੰਦੇ ਰਹੇ?
ਹਾਂਜੀ, ਕੁਛ ਨਹੀਂ ਕਹਿੰਦੇ, ਹੁਣ ਦੱਸ ਹੁਣ ਕਿੱਥੇ ਭੱਜੇਗਾ।
ਕੀ ਕਹਿੰਦੇ ਰਹੇ?
ਇੱਕ ਦਿਨ ਪਹਿਲਾਂ ਮਗਰ ਲੱਗੇ ਆ ਜੀ ਮੇਰੇ, ਤੇ ਉਸ ਦਿਨ ਮੇਰੇ ਨਾਲ ਸੀ ਗੁੜੀਆ ਸੀਗੀ, ਤੇ ਉਸ ਦਿਨ ਮੁੜ ਗਏ ਸੀਗੇ। ਹਾਂ।
ਕਾਰਨ ਨਹੀਂ ਪਤਾ ਸੀ ਕਿ ਕਿਸ ਗੱਲ ਨੂੰ ਲੈ ਕੇ।
ਜੀ ਇੱਥੇ
ਸਰ ਜੀ, ਇੱਥੇ ਕੀ ਹੋਇਆ ਕਿ ਦੋ ਬਾਈਕਾਂ ਇੱਕੋ ਪਾਸੋਂ ਆਇਆ, ਇੱਕ ਐਕਟਿਵਾ, ਇੱਕ ਵਹੀਕਲ। ਇਹ ਮੁੰਡੇ ਕਿਤੇ ਪਿੱਛੇ ਆਪਸ ਲੜਦੇ ਹੁੰਦੇ ਸੀ ਜਾਂ ਬਹਿਸਦੇ ਹੁੰਦੇ ਸੀ। ਇੱਥੇ ਆ ਕੇ ਇਹਨਾਂ ਦੀ ਬ੍ਰੇਕ ਲੱਗੀ ਹੈ, ਇਹਨਾਂ ਦੇ ਹੱਥਾਂ ਪਾਈ ਹੋਈ। ਇੱਕ ਮੁੰਡੇ ਨੇ ਪਿਸਤੌਲ ਕੱਢ ਕੇ ਦੂਜੇ ਨੇ ਗੋਲੀ ਮਾਰਤੀ। ਗੋਲੀ ਉਹਦੇ ਸਾਈਡ ਤੇ ਕਿਤੇ ਲੱਗ ਕੇ ਨਿਕਲੀ ਹੈ ਕਿ ਵੱਜੀ ਹੈ, ਇਹ ਨਹੀਂ ਪਤਾ। ਜਿਹਨੇ ਗੋਲੀ ਚਲਾਈ, ਉਹ ਦੋ ਮੁੰਡੇ ਭੱਜ ਗਏ ਨੇ।
ਦੋਨੋਂ ਕਹਿੰਦੇ ਤੇ ਆਏ ਸੀਗੇ ਦੋਨੋਂ
ਇੱਕ ਬਾਈਕ ਤੇ ਸੀ ਜੀ, ਬਲੈਕ ਬਲੈਕ ਕਲਰ ਦੀ ਸਪਲੈਂਡਰ ਸੀ, ਤੇ ਜਿਨ੍ਹਾਂ ਨੇ ਗੋਲੀ ਮਾਰੀ ਉਹ ਦੋ ਮੁੰਡੇ ਐਕਟਿਵਾ ਉੱਪਰ ਸੀ ਜੀ।
ਜੀ।
ਕਿੰਨੀ ਕੁ ਏਜ ਦੇ ਸੀਗੇ ਜੀ?
ਸਾਰੇ ਬੱਚੇ ਜੀ ਮੇਰੇ ਖਿਆਲ ਨਾਲ ਜੇ ਆਪਾਂ ਦੇਖੀਏ ਤਾਂ ਹੈਗੇ ਛੋਟੀ ਛੋਟੀ ਉਮਰ ਦੇ ਸੀ, ਕੋਈ ਇੱਕੀ ਬਾਈ ਸਾਲ ਦਾ ਹੈਗਾ ਵਾ ਤਾਂ ਤੇਈ ਚੌਵੀ ਸਾਲ ਦੇ ਹੋਣਗੇ, ਇਹ ਤੋਂ ਵੱਡੀ ਉਮਰ ਬੱਚੇ ਦੀ ਨਹੀਂ ਸੀ।
ਭੱਜ ਕੇ ਆਏ ਬਾਹਰੋਂ, ਬਾਹਰੋਂ ਭੱਜ ਕੇ ਆਏ ਤੇ ਉਹ ਗੋਲੀਆਂ ਚਲਾਉਣ ਲੱਗ
ਅੱਛਾ,
ਨਾ ਹੀ ਮਾਰਨ ਵਾਲੇ ਦਾ ਪਤਾ ਹੈ ਤੇ ਨਾ ਹੀ ਉਹ ਮੁੰਡੇ ਦਾ ਪਤਾ ਜਿਹੜਾ ਅੰਦਰ ਵੜਿਆ ਭੱਜ ਕੇ।
ਪਏ। ਪਤਾ ਨਹੀਂ ਲੱਗਾ, ਉਹ ਬਾਹਰ ਦੇ ਪਤਾ ਨੀ ਕਿੱਥੋਂ ਦੇ ਹੈਗੇ
ਪਤਾ ਹੀ ਨਹੀਂ
ਕਿਹਦੇ ਵੱਜੀ, ਕਿਹਦੀ ਵੱਜੀ
ਸੀ।
ਲੱਗਾ ਕਿਹੜੇ ਆਏ ਕਿਹੜੇ ਨਹੀਂ,
ਕਿਹਦੇ?
ਮੁੰਡੇ ਦੇ ਵੱਜੀ ਇਹ ਪੱਟ ਤੇ।
ਪਤਾ ਨਹੀਂ। ਇਹਦਾ ਮੁੰਡਾ ਦੀ ਜਾਨ ਬਚਾਉਣ ਲਈ ਇੱਧਰ ਵੜ ਗਿਆ ਮਹੱਲੇ 'ਚ ਤੇ ਹਾਂਜੀ,
ਅੱਛਾ, ਮੁੰਡਾ ਵੀ ਕਿਤੇ ਹੋਰ ਦੀ। ਇਹ ਕਿਹੜਾ ਮਹੱਲਾ?
ਹਾਂ, ਭੱਜ ਕੇ ਗਲੀ 'ਚ ਵੜ ਗਿਆ।
ਬਸ ਜਾਨ ਬਚਾਈ ਉਹਨੇ ਇੱਧਰ ਵੜ ਕੇ।
ਬਗਦਾਦੀ ਗੇਟ,
ਬਗਦਾਦੀ ਗੇਟ।
ਹਾਂਜੀ ਹਾਂਜੀ।
ਬਗਦਾਦੀ ਗੇਟ ਭੱਜ ਕੇ ਆਏ ਨੇ,
ਅੱਛਾ,
ਮਗਰੋਂ ਦੇ ਲੱਗੇ ਮੁੰਡੇ
ਤੇ ਮੁੰਡੇ ਨੂੰ ਕਿੱਥੇ ਲੈ ਗਏ
ਲੈ ਗਏ ਸਿਵਲ ਹਸਪਤਾਲ ਨੇ ਦਾਖਲ, ਸਿਵਲ ਹਸਪਤਾਲ ਦਾਖਲ ਕਰਾਇਆ।
ਹੈ ਜੀ? ਕਾਹ ਚ
ਸਿਵਲ ਹਸਪੀਟਲ ਨਹੀਂ, ਇੱਧਰ ਕੋਈ ਹਸਪੀਟਲ, ਉੱਥੇ ਮੁੰਡੇ ਨੂੰ ਲੈ ਕੇ ਗਏ ਆ, ਮੇਰੇ ਸਾਹਮਣੇ ਲੈ ਕੇ ਗਏ ਆ।
ਨਹੀਂ, ਉਹ ਕਹਿੰਦੇ ਸਿਵਲ ਚ ਭੇਜੋ, ਉਹ ਸਿਵਲ ਚ ਭੇਜਤਾ, ਕੋਲੇ ਭਾਵ ਤੇ ਪਤਾ ਨੀ ਕਿੱਧਰ ਨੂੰ ਗਏ। ਉਹ ਕਹਿੰਦੇ ਸਿਵਲ ਚ ਭੇਜਿਆ ਜੀ, ਉਹ ਪੁਲਿਸ ਦੇ ਕੋਲੇ ਹੀ ਗਏ ਨੇ।
ਉਹ ਗੋਲੀ ਦੀ ਵਾਰਦਾਤ ਹੋਈ ਹੈ, ਕੀ ਮਾਮਲਾ ਹੈ ਸਰ?
ਇੱਕ ਦੋ ਮੁੰਡੇ ਆਪਸ ਦੇ ਵਿੱਚ ਬਹਿਸ ਕਰਦੇ ਜਾ ਰਹੇ ਸੀ, ਜਿਹੜੇ ਪਹਿਲਾਂ ਵੀ ਇੱਕ ਦੂਜੇ ਨੂੰ ਜਾਣਦੇ ਸੀਗੇ, ਤੇ ਉਹਨਾਂ ਦੀ ਆਪਸ ਦੇ ਵਿੱਚ ਝਗੜਾ ਹੋਇਆ। ਝਗੜੇ ਦੇ ਬਾਅਦ ਜਦੋਂ ਉਹਨਾਂ ਨੇ ਆਪਸ ਦੇ ਵਿੱਚ ਲੜਾਈ ਕੀਤੀ ਤਾਂ ਉਹ ਇੱਕ ਬੰਦੇ ਨੇ ਵਿੱਚੋਂ ਇਹਨਾਂ ਦੇ ਉੱਤੇ ਫਾਇਰ ਕਰਤਾ, ਜਿਹੜੀ is out of danger now, hospital ਦੇ ਵਿੱਚ ਐਡਮਿਟ ਕਰਾਤਾ। ਜਿਹੜਾ ਦੂਜਾ ਬੰਦਾ, ਉਹਦੇ ਘਰੇ ਰੇਡ ਕਰਨ ਗਈ ਹੈ ਪੁਲਿਸ ਪਾਰਟੀ ਔਰ ਜਲਦੀ ਫੜ ਲੈਣਗੇ। Thank you.
Gun shot ਹੋਇਆ ਹੈ, ਕੀ ਮਾਮਲਾ ਹੈ? ਕੀ ਪੇਸ਼ੈਂਟ?
ਇਹ ਇੱਕ ਪੇਸ਼ੈਂਟ ਜਿਹਦਾ ਨਾਮ ਕਪਿਲ ਹੈ, ਸਨ of Arjun ਹੈ। ਇਹ ਆਪਣੇ ਕੋਲ ਥੋੜੇ ਟਾਈਮ ਪਹਿਲਾਂ ਇੱਥੇ ਸਿਵਲ ਹਸਪੀਟਲ ਫਿਰੋਜ਼ਪੁਰ ਚ ਆਏ ਨੇ with a large history of gunshot, ਜਿਹੜੇ ਅ, ਉਸ ਤੋਂ ਬਾਅਦ ਐਮਐਲਆਰ ਕਰਕੇ ਆਪਾਂ ਇਹਨਾਂ ਨੂੰ ਫਰੀਦਕੋਟ ਲਈ ਰੈਫਰ ਕਰ ਦਿੱਤਾ ਗਿਆ।
ਸਰ, ਸ਼ੁਰੂਆਤੀ ਜਾਣਕਾਰੀ 'ਚ ਕੀ ਦੱਸਿਆ ਗਿਆ ਵੀ ਕਿਸ ਤਰ੍ਹਾਂ ਹੋਇਆ ਵੀ ਇਹ?
ਸਰ
ਇਹਨਾਂ ਦੇ ਜ਼ਖਮ ਤਾਂ ਹੈਗੇ ਆ, ਬਾਕੀ ਜੋ ਵੀ ਡਿਸਕ੍ਰਿਪਸ਼ਨ ਹੈਗੀ ਹੈ, ਜੋ ਵੀ ਅੱਗੇ ਦੀ ਜਾਣਕਾਰੀ ਹੈ, ਉਹ ਜੋ ਫਰੀਦਕੋਟ ਵਾਲੇ ਜੋ ਡਾਕਟਰਸ ਹੈ ਉਹਨਾਂ ਦੇ ਅਕੋਰਡਿੰਗ ਹੈਗੀ ਹੈ।
ਸਰ, ਗੋਲੀ ਕਿੱਥੇ ਲੱਗੀ ਜਾਂਦੇ?
ਗੋਲੀ ਦਾ ਤਾਂ ਨਹੀਂ ਹਜੇ ਆਪਾਂ ਫਾਈਨਲੀ ਕਨਫਰਮ ਕਰ ਸਕਦੇ, ਬਟ ਕੁਝ ਵੂੰਡ ਹੈਗੇ ਨੇ ਤੇ ਉਹ ਜਿਹੜੀ ਬਾਕੀ ਦੀ ਇਨਫੋਰਮੇਸ਼ਨ ਹੈ ਉਹ ਸਾਰੀ ਜਿਹੜੀ ਹੈਗੀ ਹੈ ਉਹ ਅ, ਜਿਹੜੇ ਆਪਾਂ ਰੈਫਰ ਕੀਤਾ ਹੈ ਫਰੀਦਕੋਟ, ਉਹਨਾਂ ਦੇ ਬੇਸ ਤੇ ਹੀ ਹੋਏਗਾ।
ਜੀ।